ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਕੱਲ ਜਿਹੜੀ ਆਪਣੀ ਜੁਆਇਨਿੰਗ ਸੀ ਆਮ ਆਦਮੀ ਪਾਰਟੀ ਦੇ ਵਿੱਚ ਤੇ ਸਾਰੇ ਜੋ ਤੁਸੀਂ ਮੈਨੂੰ ਪਿਆਰ ਕਰਨ ਵਾਲੇ ਹੋ ਜੋ ਤੁਸੀਂ ਮੈਨੂੰ ਮਾਨ ਸਤਮਾਨ ਦਿੱਤਾ ਜੋ ਤੁਸੀਂ ਬੇਝਿਜਕ ਮੇਰੇ ਤੇ ਭਰੋਸਾ ਕੀਤਾ ਬਿਨਾ ਕਿਸੇ ਗੱਲ ਤੋਂ ਸੋਚੀ ਸਮਝੀ ਤੇ ਮੇਰੇ ਨਾਲ ਆ ਕੇ ਤੁਸੀਂ ਖੜ ਗਏ ਮੈਂ ਤਾਂ ਜ਼ਿੰਦਗੀ ਤੁਹਾਡਾ ਸਾਰਿਆਂ ਦਾ ਰੈਡੀ ਰਹੂੰਗਾ ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਸਾਰੇ ਜਣੇ ਇੱਕ ਮੁਟ ਹੋ ਕੇ ਇਕੱਤਰ ਹੋ ਕੇ ਆਏ ਤੇ ਮੇਰੀ ਇਸ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਨੂੰ ਚਾਰ ਚੰਨ ਲਾਏ ਮੇਰੀ ਉੱਥੇ ਇੱਜ਼ਤ ਬਣਾਈ ਤੁਸੀਂ ਸਾਰਿਆਂ ਨੇ ਇੱਕ ਗੱਲ ਤੁਹਾਨੂੰ ਮੈਂ ਦੱਸਣਾ ਚਾਹਣਾ ਕੀ ਇਹ ਜਿਹੜਾ ਡਿੰਪੀ ਟਿੱਲੂ ਆ ਇਹ ਸਾਰਾ ਤੁਹਾਡੇ ਕਰਕੇ ਆ ਡਿੰਪੀ ਟਿੱਲੂ ਆਵਦੇ ਕਰਕੇ ਕੁਛ ਨਹੀਂ ਤੁਹਾਡੇ ਸਾਰਿਆਂ ਕਰਕੇ ਮੈਂ ਆ ਮੇਰੇ ਕਰਕੇ ਤੁਸੀਂ ਕਿ ਨਾਲ ਮੈਂ ਇਸ ਗੱਲ ਦੀ ਮਾਫੀ ਵੀ ਮੰਗੂੰਗਾ ਕਿ ਜਿਹੜੇ ਸਾਡੇ ਇੰਤਜ਼ਾਮ ਕੀਤੇ ਵੇ ਸੀ ਉਹਨਾਂ 'ਚ ਬੜੀ ਕਮੀਆਂ ਘੱਟ ਪੈ ਗਈ ਤੁਹਾਡੇ ਪਿਆਰ ਦੇ ਅੱਗੇ ਇੰਨਾਕ ਤੁਸੀਂ ਬਿਆਸ ਸਤਿਕਾਰ ਦਿੱਤਾ ਉਸ ਗਲਤੀ ਮਾਫੀ ਚਾਹਾਂਗਾ ਇੱਕ ਐਸ ਗਲਤੀ ਵੀ ਮਾਫੀ ਚਾਹਾਂਗਾ ਕਿ ਸੀਐਮ ਸਾਹਿਬ ਦੀ ਸਿਕਿਉਰਿਟੀ ਟਾਈਟ ਹੋਣ ਕਰਕੇ ਆਪਣਾ ਨਵਾਂ ਨਵਾਂ ਹਜੇ ਕੰਮ ਸੀ ਤੇ ਕਈ ਸੱਜਣਾ ਨੂੰ ਮੈਨੂੰ ਪਤਾ ਉਹਨਾਂ ਇੱਜ਼ਤਮਾਨ ਨਹੀਂ ਦਿੱਤਾ ਗਿਆ ਉੱਥੇ ਜੋ ਉਹਨਾਂ ਦਾ ਮਾਨ ਸਨਮਾਨ ਬੰਦਾ ਸੀ ਇਸ ਗਲਤੀ ਦੀ ਮਾਫੀ ਕਰਿਓ ਅੱਗੇ ਤੋਂ ਇਸ ਗੱਲ ਦਾ ਪੂਰਾ ਹੁਣ ਆਪਾਂ ਇੱਕ ਫੰਕਸ਼ਨ ਕਰ ਲਿਆ ਅੱਗੇ ਤੋਂ ਪੂਰਾ ਧਿਆਨ ਰੱਖਿਆ ਜਾਊਗਾ ਕਿਉਂਕਿ ਇਹ ਪਹਿਲੀ ਵਾਰੀ ਸੀ ਆਪਣਾ ਨਵਾਂ ਕੰਮ ਸੀ ਇਸ ਗੱਲ ਦਾ ਗੁੱਸਾ ਨਾ ਮਨਾਇਓ ਕਿ ਕੋਈ ਗੁੱਸਾ ਗਿਲਾ ਹੈ ਤਾਂ ਮੇਰੀ ਚੋਲੀ ਪਾ ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ ਧੰਨਵਾਦ ਜੋ ਸੀਐਮ ਸਾਹਿਬ ਦੇ ਨਾਲ ਆਈ ਸੀ ਸੀਐਮ ਸਾਹਿਬ ਸਰਦਾਰ ਆਪਣਾ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕੀ ਜਿਹੜੇ ਇੰਨਾ ਇੱਜ਼ਤ ਮਾਨ ਮਾਨ ਸਨਮਾਨ ਆ ਕੇ ਮੈਨੂੰ ਮੇਰੇ ਹਲਕੇ ਦੇ ਵਿੱਚ ਆ ਕੇ ਦੇਖੇ ਗਏ ਆ ਔਰ ਉਮੀਦ ਕਰਦਾ ਕਿ ਇਸ ਪਿਆਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਵੱਲ ਮੈਂ ਲੈ ਕੇ ਜਾਊਂਗਾ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ